ਇਹਨਾਂ ਨੇ ਮੇਰੇ ਤੇ ਸਿੱਟਤਾ ਸਾਰਾ ਕੰਮ ਤੇ ਆਪਾਂ ਤੁਹਾਡੇ ਸਾਹਮਣੇ ਮਕਾਨ ਤਿਆਰ ਕਰਤਾ ਜੀ, ਦੇਖ ਲਓ ਬਾਰਾਂ ਲੱਖ ਰੁਪਏ ਦੇ ਵਿੱਚ ਵਿੱਚ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਡਿਜ਼ਾਈਨ ਦੀ ਕਲਾਸੀਕਲ ਲੁੱਕ ਦੀ ਹਵੇਲੀ ਲੈ ਕੇ ਆਏ ਹਾਂ, ਜੋ ਕਿ ਸਿਰਫ ਹੀ ਬਾਰਾਂ ਲੱਖ ਦੇ ਖਰਚੇ ਵਿੱਚ ਤਿਆਰ ਕੀਤੀ ਹੈ। ਤੁਸੀਂ ਹੈਰਾਨ ਹੋ ਜਾਓਗੇ, ਜਿਨ੍ਹਾਂ ਨੇ ਆ ਮਕਾਨ ਬਣਾਇਆ ਉਹਨਾਂ ਨੂੰ ਵੀ ਕਦੇ ਲੱਗਿਆ ਨਹੀਂ ਸੀ ਯਾਰ ਵੀ ਇੰਨੇ ਘੱਟ ਖਰਚੇ 'ਚ ਵੀ ਇੰਨਾ ਸੋਹਣਾ ਕੋਠੀ ਵਧੀਆ ਬਣਾ ਲੈਣਗੇ। ਆਪਾਂ ਤੁਹਾਨੂੰ ਪੂਰੀ ਕੋਠੀ ਵਿਖਾਵਾਂਗੇ, ਕਿੰਨਾ ਖਰਚਾ ਹੋਇਆ, ਕਿੰਨਾ ਮਟੀਰੀਅਲ ਲੱਗਿਆ, ਕਿੱਥੋਂ ਕਿਹੜਾ ਸਮਾਨ ਆਇਆ, ਕਿੰਨੇ ਕੋਠੀ ਬਣਾਈ ਹੈ, ਸਾਰੀ ਗੱਲਬਾਤ ਕਰਾਂਗੇ। ਤੇ ਜਿੰਨਾ ਵੀ ਬਾਈ ਹੋਰਾਂ ਦਾ ਵਿਜ਼ਨ ਸੀਗਾ, ਬਾਈ ਹੋਰਾਂ ਨੇ ਕੀ ਸੋਚ ਕੇ ਕੀ ਚੀਜ਼ ਬਣਾਈ ਹੈ, ਪਹਿਲਾਂ ਕੀ ਸੀਗਾ ਇੱਥੇ ਹਨਾ, ਕਿੰਨਾ ਏਰੀਆ ਬਣਿਆ ਹੋਇਆ, ਪੂਰੀ ਗੱਲਬਾਤ ਕਰਾਂਗੇ। ਵੀਡੀਓ ਦੇ ਨਾਲ ਜੁੜੇ ਰਹੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਕਿਹੜੇ ਪਿੰਡ ਖੜੇ ਹਾਂ ਜੀ?
ਮੇਰਾ ਨਾਮ Harwinder Singh ਜੀ, ਆਪਾਂ ਪਿੰਡ ਇੰਦਰਗੜ੍ਹ ਵਿੱਚ ਖੜੇ ਹਾਂ।
ਠੀਕ ਹੈ ਜੀ। ਬਾਈ ਜੀ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨਾ, ਤੁਸੀਂ ਇੰਨੀ ਸੋਹਣੀ ਹਵੇਲੀ ਬਣਾਈ ਹੈ ਇੰਨੇ ਘੱਟ ਖਰਚੇ ਦੇ ਵਿੱਚ।
ਤੁਹਾਨੂੰ ਵੀ।
ਤੇ ਬਾਈ ਮੈਨੂੰ ਮਾੜਾ ਜਿਹਾ ਆਹ ਦੱਸੋ ਵੀ ਪੂਰਾ ਏਰੀਆ ਕਿੰਨਾ ਜੀ ਕੋਠੀ ਦਾ?
ਇਹ ਏਰੀਆ ਹੈਗਾ ਜੀ, ਥੱਲੇ ਤਾਂ ਚੌਦਾਂ ਸੌ ਹੈ, ਉੱਤੇ ਛੇ ਸੌ ਹੈ ਜੀ।
ਠੀਕ ਹੈ ਜੀ। ਕਿੰਨਾ ਸਾਈਜ਼ ਕਿੰਨਾ ਜੀ ਪੂਰੇ ਪਲਾਟ ਦਾ ਤੇ ਜਿੰਨਾ ਛਤਾ ਏਰੀਆ ਉਹਦਾ ਕਿੰਨਾ ਸਾਈਜ਼ ਹੈ ਜੀ?
ਇਹ ਪੂਰਾ ਪਲਾਟ ਅੱਸੀ ਬਾਈ ਅੱਸੀ ਦਾ ਜੀ।
ਠੀਕ ਹੈ ਜੀ।
ਤੇ ਜੋ ਛਤਾ ਹੈ ਜੀ ਇਹ ਕੋਠੀ ਦਾ, ਇਹ ਚਾਲੀ ਬਾਈ ਪੰਤਾਲੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਆਹ ਦੱਸੋ ਵੀ ਤੁਹਾਡੇ ਮਨ 'ਚ ਕੀ ਖਿਆਲ ਆਇਆ ਯਾਰ ਵੀ ਆਪਾਂ ਹਵੇਲੀ ਬਣਾਉਣੀ, ਵੀ ਆਪਾਂ ਅਸੀਂ ਮਾਡਰਨ ਐਲੀਵੇਸ਼ਨ ਨਹੀਂ ਬਣਾਉਣਾ ਜਾਂ ਆਪਾਂ ਕੋਈ ਹੋਰ ਚੀਜ਼ ਨਹੀਂ ਕਰਨੀ ਹੈ, ਕੁਝ ਹੋਰ ਸੋਚਿਆ ਹੋਵੇ ਤੇ ਹੋ ਕੁਝ ਹੋਰ ਗਿਆ ਹੋਵੇ, ਇਹੋ ਜਿਹਾ ਕੀ ਸਿਸਟਮ ਸੀਗਾ ਬਾਈ?
ਆਪਾਂ ਤਾਂ ਬਾਈ ਇਹ ਸਧਾਰਨ ਇੱਕ ਮਕਾਨ ਖੜਾ ਕੀਤਾ ਸੀ।
ਠੀਕ ਹੈ ਜੀ।
ਤੇ ਆਹ ਮਿਸਤਰੀ ਸਾਹਿਬ ਜੀ, ਇਹਨਾਂ ਨੇ ਇਹਨਾਂ ਨੇ ਸਾਰਾ ਕੁਝ ਆਪੇ ਆਪ ਹੀ ਕੀਤਾ ਜੀ। ਨਕਸ਼ਾ ਵੀ ਇਹਨਾਂ ਨੇ ਖੁਦ ਨੇ ਬਣਾਇਆ ਹੈ। ਇਹਨਾਂ ਨੇ ਜੋ ਸਾਨੂੰ ਡਿਮਾਂਡਾਂ ਦਿੱਤੀਆਂ, ਸਾਰਾ ਕੁਝ ਇਹਨਾਂ ਨੇ ਕੀਤਾ ਜੀ।
ਵੀ ਦੋਸਤੋ, ਤੁਹਾਨੂੰ ਮੈਂ ਦੱਸ ਦਵਾਂ ਵੀਡੀਓ ਦੇ ਵਿੱਚ ਵੀ ਇਸ ਕੋਠੀ ਵਾਸਤੇ ਕਿਸੇ ਵੀ ਆਰਕੀਟੈਕਟ ਤੋਂ ਕੋਈ ਨਕਸ਼ਾ ਤਿਆਰ ਨਹੀਂ ਕਰਾਇਆ। ਪੁਰਾਣਾ ਇੱਥੇ ਦੋ ਕਮਰੇ ਹੁੰਦੇ ਸੀਗੇ ਆਪਣੇ, ਜਿਵੇਂ ਪਿੰਡਾਂ 'ਚ ਆਮ ਘਰਾਂ 'ਚ ਹੁੰਦੇ ਆ, ਤੇ ਬਾਈ ਹੋਰਾਂ ਨੇ ਆਪਦੇ ਹਿਸਾਬ ਨਾਲ ਸਾਰਾ ਡਿਜ਼ਾਈਨ ਤਿਆਰ ਕੀਤਾ। ਬਾਈ ਪਹਿਲਾਂ ਤਾਂ ਨਾ ਆਪਣਾ ਨਾਮ ਤੇ ਆਪਣਾ ਪਿੰਡ ਦੱਸੋ ਜੀ।
ਪਿੰਡ ਜੀ ਮੇਰਾ ਰਾਸੂ ਵਾਲਾ, ਨਾਮ ਭੋਲਾ ਸਿੰਘ ਹੈ ਜੀ।
ਠੀਕ ਹੈ ਜੀ। ਬਾਈ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਜੀ?
ਹਮ। ਕੰਮ ਕਰਦੇ ਨੂੰ ਬਾਰਾਂ ਸਾਲ ਹੋ ਗਏ ਜੀ। ਹਾਂ।
ਬਾਰਾਂ ਸਾਲ ਹੋ ਗਏ। ਬਾਈ ਵੀ ਜਦੋਂ ਬਾਈ ਹੋਰਾਂ ਥੋੜੀ ਮੁਲਾਕਾਤ ਹੋਈ ਵੀ ਤੁਸੀਂ ਬਾਈ ਹੋਰਾਂ ਨੇ ਕੀ ਦੱਸਿਆ ਵੀ ਆਪਾਂ ਕਿਹੜੀ ਚੀਜ਼ ਬਣਾਉਣੀ ਹੈ ਤੇ ਤੁਹਾਨੂੰ ਕੀ ਆਈਡੀਆ ਆਇਆ ਯਾਰ ਵੀ ਆਪਾਂ ਆਹ ਲੁੱਕ ਬਣਾ ਕੇ ਦੇਣੀ ਹੈ ਕੋਠੀ ਦੀ?
ਬਾਈ ਕਹਿੰਦਾ ਯਾਰ ਦੋ ਕਮਰੇ ਬਣਾ ਕੇ ਅੱਗੇ ਲੋਬੀ ਬਣਾ ਕੇ ਵੀ ਆਪਾਂ ਸਿੰਪਲ ਜਿਹਾ ਕੰਮ ਕਰ ਦਈਏ। ਮੈਂ ਬਾਈ ਨੂੰ ਆਖਿਆ ਵੀ ਯਾਰ ਤੂੰ ਭਾਵੇਂ ਦੋ ਚਾਰ ਸਾਲ ਠਹਿਰ ਕੇ ਪਾ ਲਈ, ਐਂ ਕਰਕੇ ਸਿਸਟਮ ਵੀ ਆਪਾਂ ਹਵੇਲੀ ਟਾਈਪ ਕਰਾਂਗੇ। ਇਹ ਕਹਿੰਦਾ ਕਿੰਨੇ ਕੁ ਪੈਸੇ ਲੱਗੇ ਨੇ? ਮੈਂ ਕਿਹਾ ਯਾਰ ਦਸ ਬਾਰਾਂ ਲੱਖ ਰੁਪਏ ਦੇ ਲਮਸਮ ਖਰਚਾ ਆਊਗਾ। ਜਦੋਂ ਇਹ ਕਹਿਤਾ, ਬਾਈ ਕਹਿੰਦਾ ਚੱਲ ਯਾਰ ਇੰਨਾ ਕੁ ਤਾਂ ਆਪਣੇ ਕੋਲ ਹੈਗਾ ਵੀ ਚੱਲ ਕਰ ਦੇ। ਇਹਨਾਂ ਨੇ ਮੇਰੇ ਤੇ ਸਿੱਟਤਾ ਸਾਰਾ ਕੰਮ ਤੇ ਆਪਾਂ ਤੁਹਾਡੇ ਸਾਹਮਣੇ ਮਕਾਨ ਤਿਆਰ ਕਰਤਾ ਜੀ, ਦੇਖ ਲਓ ਬਾਰਾਂ ਲੱਖ ਰੁਪਏ ਦੇ ਵਿੱਚ ਵਿੱਚ।
ਬਾਈ ਬਹੁਤ ਵਧੀਆ ਨਾ, ਲੱਗਦਾ ਹੀ ਨਹੀਂ ਯਾਰ ਵੀ ਨੋਰਮਲ ਆਪਾਂ ਮੇਰੇ ਵਰਗਾ ਵੀ ਐ- ਇੰਨੀ ਆਪਾਂ ਵੀਡੀਓ ਕੀਤੀ ਨਾ ਕੋਠੀਆਂ ਦੀ, ਐਂ ਵੇਖ ਕੇ ਲੱਗਦਾ ਯਾਰ ਵੀ ਕੋਠੀ ਤੇ ਯਾਰ ਪੱਚੀ ਤੀਹ ਲੱਖ ਰੁਪਏ ਲੱਗਿਆ ਹੋਊਗਾ। ਬਈ ਸਿਰਫ ਹੀ ਬਾਰਾਂ ਲੱਖ ਰੁਪਏ ਲੱਗਿਆ, ਔਰ ਬਾਰਾਂ ਲੱਖ ਤਾਂ ਬਈ ਅੱਜ ਕੱਲ ਵੀ ਕਹਿੰਦੇ ਨੀਆਂ ਭਰਨ ਚ ਹੀ ਬਾਰਾਂ ਲੱਖ ਰੁਪਏ ਖਰਚ ਕਰ ਦਿੰਦੇ ਆ ਨਾ, ਇੰਨਾ ਲਾ ਦਿੰਦੇ ਆ।
ਲੱਗ ਜਾਂਦਾ ਜੀ, ਲੱਗ
ਤੇ ਬਈ ਤੁਹਾਨੂੰ ਆਈਡੀਆ ਕਿੱਥੋਂ ਆਇਆ ਯਾਰ ਵੀ ਆਪਾਂ ਐਂ ਕੋਠੀ ਦਾ ਡਿਜ਼ਾਈਨ ਬਣਾਉਣਾ?
ਮੈਂ ਸਿੱਧੂ ਮੂਸੇਵਾਲੇ ਦੀ ਕੋਠੀ ਦਾ ਨਕਸ਼ਾ ਦੇਖਿਆ ਸੀ ਇੱਕ ਦਿਨ ਜੀ, ਬਸ ਉਹਦੀ ਕਾਪੀ ਹੀ ਕਰਦੇ ਗਏ ਛੋਟਾ ਏਰੀਆ ਕਰਕੇ।
ਠੀਕ ਹੈ ਜੀ।
ਮਤਲਬ ਛੋਟੇ ਜੇ ਘਰ ਦੇ ਵਿੱਚ, ਛੋਟੇ ਏਰੀਏ ਦੇ ਵਿੱਚ ਪੂਰੀ ਹਵੇਲੀ ਬਣਾਤੀ ਹੈ ਨਾ ਬਈ।
ਹਾਂ ਹਾਂ
ਐਂ ਵੇਖਣ ਚ ਲੱਗਦਾ ਯਾਰ ਵੀ ਪਤਾ ਨੀ ਕਿੰਨੇ ਕੁ ਖਰਚਾ ਕਰਕੇ ਕਿੰਨੀ ਕੁ ਆਪਾਂ ਵੱਡੀ ਹਵੇਲੀ ਬਣਾਈ, ਵੀ ਮਾਲਕ ਵੀ ਖੁਸ਼ ਹੋ ਗਿਆ ਨਾ।
ਹਾਂ
ਵੀ ਐਂ ਲੱਗਦਾ ਯਾਰ ਵੀ ਪਤਾ ਕੀ ਹੁੰਦਾ ਬਈ, ਕਈ ਵਾਰ ਆਪਾਂ ਕਿਤੇ ਕੰਮ ਕਰਦੇ ਆ, ਆਪਾਂ ਨੂੰ ਵੀ ਇਹੀ ਹੁੰਦਾ ਯਾਰ ਵੀ ਆਪਾਂ ਜੇ ਕੋਈ ਕੰਮ ਕਰਕੇ ਚੱਲੇ ਹਨਾ, ਵੀ ਕੰਮ ਕਰਨ ਵਾਲਾ ਵੀ ਯਾਦ ਰੱਖੇ ਔਰ ਕੰਮ ਨੂੰ ਵੇਖ ਕੇ ਵੀ ਆਪਾਂ ਨੂੰ ਵੀ ਚਾਰ ਬੰਦੇ ਯਾਦ ਕਰਨ ਨਾ, ਵੀ ਉਹ ਚੀਜ਼ ਹੁੰਦੀ ਆ।
ਹਾਂ ਵੀ ਮੇਰੇ ਵੀ ਜੀ ਚ ਹੁੰਦਾ ਵੀ ਥੋੜਾ ਜਿਹਾ ਅਲੱਗ ਕਰੀਏ। ਹੁਣ ਆਪਾਂ ਜਿੰਨੇ ਵੀ ਕੰਮ ਕਰਦੇ ਆਂ ਸਾਰਾ ਅਲੱਗ ਤੋਂ ਅਲੱਗ ਕਰਦੇ ਆਂ। ਇੱਥੇ indergarh ਪਿੰਡ 'ਚ ਕੋਈ ਵੀ ਹਵੇਲੀ ਟਾਈਪ ਨਕਸ਼ਾ ਨਹੀਂ ਬਣਿਆ ਸੀ, ਪਹਿਲਾ ਪ੍ਰੋਜੈਕਟ ਆਪਾਂ ਹੀ ਬਣਾਇਆ ਸੀ ਇਹ।
ਪਹਿਲਾ ਪ੍ਰੋਜੈਕਟ ਬਣਾਇਆ ਔਰ ਪਹਿਲਾ ਪ੍ਰੋਜੈਕਟ ਵੀ ਤੁਸੀਂ ਇੰਨਾ ਸੋਹਣਾ ਬਣਾਤਾ ਹੈ ਨਾ, ਵੀ ਬਹੁਤ ਹੀ ਵੀ ਬਾ ਕਮਾਲ ਚੀਜ਼ ਬਣਾਈ ਹੈ। ਬਈ ਮਾੜਾ ਜਿਹਾ ਆਹ ਦੱਸੋ ਹੈ ਨਾ ਵੀ ਜਿਹੜੇ ਆ ਉੱਪਰ ਪੱਤੇ ਜੇ ਲਾ ਰੱਖੇ ਆ, ਤੇ ਆਹ ਕਿੱਥੋਂ ਲੈ ਕੇ ਆਂਦੀ? ਜਿਹੜੀ ਜਾਲੀ ਉੱਪਰ ਲਾਈ ਹੈ ਵੀ ਸੀਮੈਂਟ ਦੀ, ਉਹ ਕਿੱਥੋਂ ਲੈ ਕੇ ਆਂਦੀ ਜੀ?
ਇਹ ਜੀ ਚਟਾਲਿਓਂ ਲੈ ਕੇ ਆਂਦੀ ਹੈ, ਆਪਣਾ ਯਾਰ ਮਿੱਤਰ ਹੀ ਹੈ ਉਹ, ਉਸ ਬਾਈ ਤੋਂ ਲੈ ਕੇ ਆਂਦੀ ਹੈ ਜੀ ਇਹ।
ਠੀਕ ਹੈ ਬਾਈ।
ਹੂੰ
ਤੇ ਬਾਈ ਜਿਹੜੇ ਉੱਪਰ ਆ ਮੈਂ ਡਿਜ਼ਾਈਨ ਵੇਖੀ ਨਾ, ਜਿਹੜੇ ਤੁਸੀਂ ਗੋਲੇ ਜਿਹੇ ਬਣਾਏ ਹੈਗੇ ਆ, ਆਹ ਵੀ ਬਈ ਆਪ ਹੀ ਸੁਝਾਅ ਕੀਤਾ ਵੀ ਕੋਈ ਵੀਡੀਓ ਵਗੈਰਾ ਕਿਸੇ ਹੋਰ ਦੀ ਵੇਖੀ ਸੀ ਪਹਿਲਾਂ?
ਹਾਂ ਨਹੀਂ ਨਹੀਂ ਜੀ, ਇਹ ਆਪਦੇ ਤਰਫ ਤੋਂ ਹੀ ਕੀਤਾ ਜੀ ਸਾਰਾ ਕੰਮ, ਗਰੂਫ ਗ੍ਰਾਫ ਜੋ ਵੱਧ ਰਿਹਾ ਤੇ ਮੋਲਡਿੰਗਾਂ ਵਗੈਰਾ ਕੀਤਾ, ਉਹ ਸਾਰਾ ਆਪਦੇ ਤਰਫ ਤੋਂ ਹੀ ਕੀਤਾ ਜੀ ਕੰਮ ਸਾਰਾ ਟੋਟਲ।
ਠੀਕ ਹੈ। ਤੇ ਬਾਈ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਨਾ ਵੀ ਪੂਰਾ ਜਿੰਨੀ ਕੋਠੀ ਆਪਣੀ ਬਣੀ ਹੈ, ਇਹਦੇ 'ਚ ਬਈ ਕਿੰਨੀ ਕੁ ਇੱਟਾਂ ਲੱਗ ਗਈਆਂ ਜੀ ਵੈਸੇ?
ਹਾਂਜੀ ਬਾਈ। ਇਹ ਚ ਚਾਲੀ ਹਜ਼ਾਰ ਇੱਟ ਲੱਗੀ ਹੈ ਵੀਰੇ।
ਚਾਲੀ ਹਜ਼ਾਰ ਇੱਟ ਲੱਗੀ ਹੈ।
ਹਾਂਜੀ
ਤੇ ਸੀਮੈਂਟ ਦੇ ਕਿੰਨੇ ਗੱਟੇ ਲੱਗ ਗਏ ਜੀ?
ਸੀਮੈਂਟ ਦਾ ਬਾਰਾਂ ਸੌ ਗੱਟਾ ਲੱਗ ਗਿਆ ਜੀ।
ਬਾਰਾਂ ਸੌ ਗੱਟਾ ਸੀਮੈਂਟ ਦਾ ਲੱਗ ਗਿਆ।
ਹਾਂ ਹਾਂਜੀ
ਠੀਕ ਹੈ ਜੀ। ਤੇ ਓਵਰਆਲ ਵੀ ਮੈਕਸਿਮਮ ਹੁਣ ਤੱਕ ਦਾ ਪਲਸਤਰ ਤੱਕ ਦਾ ਖਰਚਾ ਬਿਨਾਂ ਫਰਸ਼ ਪਾਏ ਤੁਸੀਂ ਕਹਿੰਦੇ ਵੀ ਬਾਰਾਂ ਲੱਖ ਰੁਪਏ ਦਾ ਖਰਚਾ ਆਇਆ।
ਹਾਂ,
ਹਾਂਜੀ
ਵੀ ਇਹ ਤੋਂ ਬਾਅਦ ਆਪਾਂ ਬਾਅਦ ਚ ਕਰਾਂਗੇ, ਉਹ ਅੱਗੇ ਵਧੂਗਾ ਜੇ ਹੁਣ ਤੱਕ ਦਾ ਇੰਨਾ ਖਰਚਾ ਬਾਰਾਂ ਲੱਖ ਹੈ ਜੀ।
ਹਾਂਜੀ ਹਾਂਜੀ।
ਮਾੜਾ ਜਿਹਾ ਵੀ ਅੰਦਰ ਵਿਖਾ ਦਿਓ ਮੈਨੂੰ ਘਰ ਪੂਰਾ। ਤੇ ਕਿੰਨੇ ਬੈੱਡਰੂਮ ਬਣਾਏ ਵੀ, ਥੱਲੇ ਕਿੰਨੇ ਰੂਮ ਹੈਗੇ ਤੇ ਉੱਪਰ ਕਿੰਨੇ ਰੂਮ ਹੈਗੇ ਜੀ?
ਦੋ ਬੈੱਡਰੂਮ ਹੈ ਜੀ ਤੇ ਇੱਕ ਡਰਾਇੰਗ ਰੂਮ ਹੈ ਜੀ, ਵਿੱਚ ਲੋਬੀ, ਕਿਚਨ, ਸਟੋਰ ਤੇ ਇੱਕ ਰੂਮ ਨਾਲ ਅਟੈਚ ਬਾਥਰੂਮ ਹੈ, ਇੱਕ ਲੋਬੀ ਨਾਲ ਅਟੈਚ ਬਾਥਰੂਮ ਹੈ ਜੀ।
ਠੀਕ ਹੈ, ਠੀਕ ਹੈ। ਉਹਨੂੰ ਇੱਧਰ ਆ ਕੇ ਵਿਖਾਈ ਮਾੜਾ ਜਿਹਾ। ਤੇ ਆਹ ਲੋਬੀ ਦਾ ਏਰੀਆ ਵੀ ਕਿੰਨਾ ਹੈਗਾ?
ਇਹ ਚੌਦਾਂ ਬਾਈ ਅਠਾਰਾਂ ਦਾ ਜੀ।
ਚੌਦਾਂ ਬਾਈ ਅਠਾਰਾਂ ਦਾ।
ਹਾਂ ਹਾਂ, ਚੌਦਾਂ ਬਾਈ ਬਾਰਾਂ ਦਾ ਬੈੱਡਰੂਮ ਹੈ ਜੀ।
ਤੇ ਆਹ ਬਈ ਬੈੱਡਰੂਮ ਹੈਗਾ। ਠੀਕ ਹੈ, ਆਹ ਚੌਦਾਂ ਬਾਈ ਬਾਰਾਂ ਦਾ ਬੈੱਡਰੂਮ ਬਣਾਇਆ। ਠੀਕ ਹੈ ਨਾ, ਬਹੁਤ ਵਧੀਆ ਹੈ ਨਾ ਵੀ ਚੀਜ਼ ਬਣਾਈ ਹੈ। ਤੇ ਬਈ ਆਹ ਸਾਹਮਣੇ ਕੀ ਚੀਜ਼ ਬਣਾਈ ਹੈ
ਇਹ ਵਾਸ਼ ਬੇਸਿਨ ਖਾਤਰ ਕੀਤਾ ਜੀ।
ਵੀ ਦੋਸਤੋ? ਆਹ ਵੇਖੋ, ਵਾਸ਼ ਬੇਸਿਨ ਦਾ ਵੀ ਆਪਾਂ ਸਿੰਪਲ ਨਾਰਮਲੀ ਰੱਖਦੇ ਹੁੰਦੇ ਆ, ਲੇਕਿਨ ਬਾਈ ਨੇ ਜਿਵੇਂ ਬਾਹਰ ਲੁੱਕ ਬਣਾਈ ਸੀਗੀ ਨਾ ਘਰ ਦੀ, ਕਲਾਸੀਕਲ ਡਿਜ਼ਾਈਨ ਹਵੇਲੀ ਵਾਲਾ, ਉਵੇਂ ਹੀ ਇੱਥੇ ਮੋਲਡਿੰਗ ਕਰਕੇ ਤੇ ਗੋਲੂਆ ਜਿਹਾ ਬਣਾ ਕੇ ਨਾ ਉਹੀ ਚੀਜ਼ ਰੱਖੀ ਵੀ ਜਿਹੜੇ ਜਿਵੇਂ ਬਾਹਰ ਲੱਗਦਾ ਸੀ ਵੇਖਣ ਚ, ਉਵੇਂ ਹੀ ਵੇਖਣ ਚ ਅੰਦਰ ਲੱਗਿਆ ਨਾ, ਵੀ ਉਹ ਚੀਜ਼ ਲੱਗਦੀ ਹੈ।
ਹਾਂ, ਸਾਹਮਣੇ ਥੋੜਾ ਜਿਹਾ ਅਲੱਗ ਲੱਗਦਾ ਦੇਖਣ ਵਾਲੇ ਨੂੰ ਵੀ ਯਾਰ ਸੇਮ ਅੰਦਰ ਹੀ ਕਰ ਰੱਖਿਆ, ਉਹੀ ਚੀਜ਼ ਲੱਗਦੀ ਹੈ ਕਾਪੀ ਉਹਦੀ। ਹੁਣ
ਠੀਕ ਹੈ। ਤੇ ਬਾਈ ਤੁਹਾਨੂੰ ਜਦੋਂ ਬਾਈ ਤੋਂ ਕੰਮ ਕਰਵਾਉਣ ਲੱਗੇ ਆ, ਬਾਈ ਨੇ ਦੱਸਿਆ ਹੋਊਗਾ ਯਾਰ ਵੀ ਆਪਾਂ ਘਰ 'ਚ ਵੀ ਆਹ ਚੀਜ਼ ਬਣਾਵਾਂਗੇ ਹਨਾ, ਵੀ ਤੁਹਾਨੂੰ ਬਾਈ ਦਾ ਸੁਝਾਅ ਕਿਵੇਂ ਲੱਗਿਆ ਯਾਰ ਵੀ ਉਹ ਚੀਜ਼ ਬਣ ਜੂਗੀ ਕਿ ਨਹੀਂ ਬਣਦੀ? ਤੁਹਾਨੂੰ ਡਾਊਟ ਨਹੀਂ ਹੋਇਆ ਯਾਰ ਵੀ ਆਪਾਂ ਆਹ ਚੀਜ਼ ਕਰ ਸਕਦੇ ਕਿ ਨਹੀਂ ਕਰ ਸਕਦੇ ਇੰਨੇ ਘੱਟ ਪੈਸਿਆਂ 'ਚ?
ਆਪਾਂ ਤਾਂ ਬਾਈ ਮਿਸਤਰੀ ਤੇ ਸਿੱਟਦਾ ਸਾਰਾ ਕੁਝ ਵੀ ਜਿਵੇਂ ਮਿਸਤਰੀ ਕਰੂਗਾ ਉਹ ਆਪਦੀ ਮਰਜ਼ੀ ਨਾਲ ਕਰੀ ਜਾਊਗਾ।
ਠੀਕ ਹੈ ਜੀ,
ਇਹ ਮਟੀਰੀਅਲ ਮੰਗਾਈ ਗਿਆ, ਮੈਂ ਲਿਆ ਕੇ ਦੇਈ ਗਿਆ, ਬਸ ਇੰਨਾ ਕੰਮ ਕਰ ਸਕੀ।
ਠੀਕ ਹੈ ਜੀ। ਹਨਾ ਓਵਰਆਲ ਬਈ ਹਨਾ ਡਿਜ਼ਾਈਨ ਬਹੁਤ ਵਧੀਆ ਬਣਾਇਆ ਵੀ ਲੁੱਕ ਵੇਖ ਕੇ ਹੀ ਬਾਹਰੋਂ ਪਤਾ ਲੱਗਦਾ ਯਾਰ।
ਆਹ ਵੇਖੋ, ਆਹ ਪੌੜੀ ਵੇਖੋ ਜੀ, ਜਮਾ ਸੇਮ ਉਹਦੇ ਵਾਂਗੂ ਹੀ ਆਪਾਂ ਬਾਹਰ ਦੀ ਲੋਕੇਸ਼ਨ ਹਿਸਾਬ ਨਾਲ ਅੱਡਾ ਗੋਲ ਕੀਤਾ।
ਮਨੂੰ ਮਾੜਾ ਉੱਚਾ ਕਰਕੇ ਵਿਖਾਈ ਫੋਨ ਨੂੰ ਹਨਾ, ਵੀ ਪੌੜੀ ਦਾ ਡਿਜ਼ਾਈਨ ਵੀ ਨਾ ਗੋਲਾਈ 'ਚ ਰੱਖਿਆ ਪੂਰਾ ਬਈ, ਐਂ ਸਿੰਪਲ ਉੱਪਰੋਂ ਚੌਰਸ ਰੱਖੀ ਹੈ ਉਵੇਂ ਨਹੀਂ ਰੱਖੀ, ਪੂਰੀ ਘੁਮਾ ਕੇ ਰੱਖੀ ਹੈ ਬਈ। ਜਿੰਨਾ ਕੁ ਹੋ ਸਕਿਆ ਜਿੱਥੇ ਜਿੱਥੇ ਜੋ ਚੀਜ਼ ਆਪਾਂ ਅਲੱਗ ਕਰ ਸਕੇ, ਜੋ ਡਿਜ਼ਾਈਨ ਬਣਾ ਸਕੇ ਨਾ, ਬਾਈ ਉਹਨਾਂ ਨੇ ਉਹ ਚੀਜ਼ ਵਿੱਚ ਬਣਾ ਕੇ ਦਿੱਤੀ ਹੈ।
ਤੇ ਉੱਪਰ ਵੀ ਕੋਈ, ਉੱਪਰ ਕਿੰਨੇ ਬੈੱਡਰੂਮ ਹੈਗੇ ਜੀ?
ਇੱਕ ਬੈੱਡਰੂਮ ਹੈ ਜੀ, ਇੱਕ ਲੈਟਰਿਨ ਬਾਥਰੂਮ ਹੈ ਜੀ ਉੱਤੇ, ਤੇ ਛੋਟੀ ਲੋਬੀ ਛੱਤੀ ਵੀ ਅੱਧੀ ਇਹਦੇ ਇਹਦੇ ਨਾਲੋਂ ਜੀ, ਤੇ ਗਾਂਹ ਇੱਕ ਪੋਰਚ ਹੈ ਜੀ।
ਠੀਕ ਹੈ, ਮਾੜਾ ਉੱਪਰੋਂ ਵੇਖ ਕੇ ਹੀ ਵੀ ਆਇਓ। ਬਹੁਤ ਵਧੀਆ ਹੈ ਨਾ ਵੀ, ਤੇ ਘਰ 'ਚ ਨਾ ਵੀ ਰੋਸ਼ਨੀ ਦਾ ਇਸਨੇ ਪੂਰਾ ਧਿਆਨ ਰੱਖਿਆ ਵੀ ਹਰ ਇੱਕ ਪਾਸੇ ਰੋਸ਼ਨੀ ਆਉਂਦੀ ਹੈ, ਹਵਾਦਾਰ ਪੂਰਾ ਘਰ ਹੈਗਾ, ਵਧੀਆ ਹੈ ਨਾ, ਵੇਖਣ 'ਚ ਵੀ ਵਧੀਆ ਲੱਗੀ ਜਾਂਦਾ ਤੇ ਕੋਈ ਦਿੱਕਤ ਵੀ ਹੈ ਨਹੀਂਗੀ। ਇੱਕ ਮੋਨੂੰ ਉੱਪਰ ਆ ਕੇ ਵੀ ਆਹ ਵਿਖਾ। ਤੇ ਬਈ ਉਹਨਾਂ ਜਿਹੜਾ ਉੱਪਰ ਵਰਾਂਡਾ ਜਿਹਾ ਬਣਾਇਆ ਆ ਵੀ ਡਿਜ਼ਾਈਨ ਦੇ ਵਿੱਚ ਹੀ ਸੀਗਾ ਯਾਰ, ਬਾਅਦ ਸੋਚਿਆ ਯਾਰ ਵੀ ਆਪਾਂ ਆਹ ਚੀਜ਼ ਕਰਨੀ ਸੀ ਜਾਂ ਨਹੀਂ ਕਰਨੀ ਸੀ, ਉਹਦਾ ਕੋਈ ਸਿਸਟਮ?
ਹਾਂਜੀ। ਨਹੀਂ ਨਹੀਂ, ਪਹਿਲਾਂ ਸਿੱਧਾ ਪੋਰਚ ਸਿੰਪਲ ਰੱਖਦੇ ਸੀਗੇ ਜੀ ਇਹ।
ਠੀਕ ਹੈ ਜੀ।
ਬਾਅਦ ਚ ਵੀ ਇੱਥੇ ਲਿਆਉਂਦੇ ਸੀ, ਫੇਰ ਆਖੇ ਵੀ ਉਹਦੇ ਵਿੱਚੋਂ ਆਪਾਂ ਬਰਾਂਡੇ ਰੂਮ ਚੋਂ ਬਹਿ ਕੇ ਉੱਥੇ ਆਪਾਂ ਆਰਾਮਦਾਰ ਦਸ ਮਿੰਟ ਬਹਿ ਸਕਦੇ ਹੈਗੇ, ਉੱਥੇ ਪੋਰਚ ਉੱਥੇ ਲੈ ਗਏ ਜੀ ਇਸ ਸਿਸਟਮ ਦੇ ਹਿਸਾਬ ਨਾਲ।
ਵੀ ਸਿਆਲ ਹੈਗੇ ਆ, ਗਰਮੀ ਹੈਗੇ ਆ ਨਾ, ਵੀ ਹਵਾ ਬਹੁਤ ਵਧੀਆ ਹੁੰਦੀ ਹੈ।
ਹਾਂ ਹਾਂ ਖੁੱਲ ਹਾਂ ਹਾਂ ਹੂੰ ਬਹਿ ਹਾਂ ਹਾਂਜੀ।
ਹੁਣ ਵੀ ਮੈਂ ਫੀਲ ਕਰੀ ਜਾਂਦਾ ਵੀ ਇੱਥੇ ਵਧੀਆ ਹਵਾ ਚੱਲੀ ਜਾਂਦੀ ਹੈ ਤੇ ਮੀਂਹ ਪਈ ਜਾਂਦਾ, ਮੰਨ ਲਓ ਵੀ ਬੰਦਾ ਮੰਜਾ ਡਾ ਕੇ ਇੱਥੇ ਬਹਿ ਗਿਆ, ਚਾਹ ਚੁ ਪੀਣੀ ਹੈ, ਵੀ ਵਧੀਆ ਸਿਸਟਮ ਬਣਦਾ ਇੱਥੇ ਹਨਾ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਬਈ ਇੱਕ ਮੈਨੂੰ ਆਹ ਦੱਸੋ ਯਾਰ, ਆਹ ਪੱਤੇ ਜਿਹੜੇ ਲਾਏ ਆ ਬਈ ਇਹਨਾਂ ਦਾ ਕੀ ਸਾਈਜ਼ ਹੁੰਦਾ, ਕਿਹੜੇ ਹਿਸਾਬ ਨਾਲ ਹੁੰਦਾ ਵੀ ਆਹ ਸਿਸਟਮ ਜਾਂ
ਇਹ ਜੀ ਫੁੱਟ ਬਈ ਫੁੱਟ ਦਾ ਪੀ- ਅ, ਫੁੱਟ ਬਾਈ ਫੁੱਟ ਦਾ ਪੀਸ ਹੈ ਜੀ ਇਹ।
ਆ ਕੱਲਾ? ਠੀਕ ਹੈ ਜੀ,
ਹਾਂ, ਇਹ ਡਬਲ ਹੁੰਦੇ ਆ, ਦੋ ਬਾਈ ਫੁੱਟ ਦਾ ਪੀਸ ਹੁੰਦਾ ਜੀ ਇਹ। ਸਾਢੇ ਚਾਰ ਸੌ ਦਾ ਇੱਕ ਪੀਸ ਪਿਆ ਸਾਨੂੰ।
ਠੀਕ ਹੈ। ਕਿੱਥੋਂ ਲੈ ਕੇ ਆਂਦੇ ਸੀ ਵੀ ਆਹ ਵਾਲੇ ਵੀ?
ਇਹ ਲੈ ਕੇ ਚਟਾਲਿਓਂ ਲੈ ਕੇ ਆਂਦੇ ਸੀ ਜੀ।
ਆਹ ਚਟਾਲੋ ਲੈ ਕੇ ਆਏ ਹੋ।
ਹਾਂਜੀ।
ਇਹ ਪੰਜ ਇੰਚ ਥੱਲੇ ਦੱਬੇ ਹੋਏ ਜੀ ਇਹ,
ਠੀਕ ਹੈ,
ਹਾਂ,
ਠੀਕ ਹੈ।
ਤੇ ਬਾਕੀ ਮਾਲ ਵੀ ਬਹੁਤ ਤਕੜਾ ਹੈ, ਨਹੀਂਗਾ ਵੀ ਇੱਕ ਕੋਈ ਚੀਜ਼ ਵੱਜੂਗੀ ਜਾਂ ਟੁੱਟ ਜੂਗਾ ਜਾਂ ਡਿੱਗ ਪਊਗਾ ਛੇਤੀ ਕਰਕੇ ਖੁਰਕੇ ਮਤਲਬ ਹੀ ਨਹੀਂ ਜੀ।
ਇੱਥੇ ਪੰਜ ਇੰਚ।
ਪੂਰੀ ਇੰਨਾ ਢਾਈ ਤੋਂ ਚਾਰ ਇੰਚ ਦੇ ਵਿੱਚ ਵਿੱਚ ਦੱਬਿਆ ਹੋਇਆ ਥੱਲੇ ਜੀ ਇਹ।
ਪਰ ਉਹ ਵੀ ਬਾਕੀ ਉਹ ਵੀ ਗੱਲ ਵੀ ਆਪਣੇ ਜਿਵੇਂ ਰਾਜਸਥਾਨ ਦੇ ਕਿਲਿਆਂ ਦੀ ਲੁੱਕ ਹੁੰਦੀ ਆ ਮੇਨ ਵੀ ਆਪਣੇ ਨਾ ਆਹ ਚੀਜ਼ ਨਾਲ ਲੁੱਕ ਬਾਹਲੀ ਵਧੀਆ ਆਈ ਜਾਂਦੀ ਵੀ ਜਦੋਂ ਆਪਾਂ ਬਾਹਰੋਂ ਵੇਖਦੇ ਆ ਨਾ ਕੋਠੀ ਨੂੰ, ਪੂਰਾ ਓਵਰਆਲ ਵਿਊ ਆਉਂਦਾ, ਵੇਖ ਕੇ ਐਂ ਲੱਗਦਾ ਵੀ ਆਪਾਂ ਪਤਾ ਨਹੀਂ ਕਿੰਨੀ ਕੁ ਵੱਡੀ ਹਵੇਲੀ 'ਚ ਆ ਗਏ।
ਹਾਂ ਹੂੰ ਹੂੰ
ਔਰ ਮੇਨ ਗੱਲ ਯਾਰ ਵੀ ਮੈਂ ਤਾਂ ਖਰਚਾ ਸੁਣ ਕੇ ਬੜਾ ਹੈਰਾਨ ਆ ਵੀ ਸਿਰਫ ਹੀ ਬਾਰਾਂ ਲੱਖ ਰੁਪਏ 'ਚ ਬਾਈ ਇੰਨੀ ਵਧੀਆ ਹਵੇਲੀ ਤਿਆਰ ਹੋ ਗਈ ਹੈ ਨਾ। ਬਈ ਮੈਂ ਤੁਹਾਨੂੰ ਇੱਕ ਵਾਰ ਹੋਰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੂੰਗਾ ਯਾਰ ਵੀ ਬਈ ਖੁਸ਼ੀ ਹੁੰਦੀ ਯਾਰ, ਜਦੋਂ ਘਰ ਬਣਾਉਣਾ ਹਰ ਇੱਕ ਬੰਦੇ ਦਾ ਇੱਕ ਸੁਪਨਾ ਹੁੰਦਾ, ਔਰ ਜਦੋਂ ਸੁਪਨਾ ਆਪਾਂ ਰੀਝ ਨਾਲ ਪੂਰਾ ਕਰੀਏ ਔਰ ਪੂਰਾ ਹੋਣ ਤੋਂ ਬਾਅਦ ਵੀ ਜਿੰਨੀ ਖੁਸ਼ੀ ਬਣਾਉਣ ਨਾਲ ਨੂੰ ਹੁੰਦੀ ਹੈ ਨਾ ਵੀ ਉਹਦਾ ਕੋਈ ਅੰਤ ਨਹੀਂਗਾ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਉੱਪਰ ਆ ਵੀ ਬੈੱਡਰੂਮ ਬਣਾਇਆ ਹੋਇਆ, ਤੇ ਆ ਇਸ ਬੈੱਡਰੂਮ ਦਾ ਵੀ ਕਿੰਨਾ ਸਾਈਜ਼ ਹੈਗਾ?
ਬਾਰਾਂ ਬਾਈ ਚੌਦਾਂ ਦਾ ਜੀ ਇਹ ਵੀ।
ਆ ਵੀ ਬਾਰਾਂ ਬਾਈ ਚੌਦਾਂ ਦਾ।
ਹਾਂਜੀ।
ਠੀਕ ਹੈ, ਮਤਲਬ ਨੀਚੇ ਦੋ ਬੈੱਡਰੂਮ ਹੋ ਗਏ, ਉੱਪਰ ਇੱਕ ਬੈੱਡਰੂਮ ਹੋ ਗਿਆ ਨਾ।
ਹਾਂ,
ਠੀਕ ਹੈ, ਔਰ ਸਾਰਾ ਨਕਸ਼ਾ ਵੀ ਤੁਸੀਂ ਹਨਾ ਆਪ ਬਣਾਇਆ ਬਿਨਾਂ ਕਿਸੇ ਵੀ ਇੰਜੀਨੀਅਰ ਦੀ ਹੈਲਪ ਨਾਲ ਨਾ, ਵੀ ਸਾਰਾ ਸਿਸਟਮ ਆਪ ਬਣਾਇਆ। ਠੀਕ ਹੈ। ਤੇ
ਬਾਕੀ ਹੁਣ ਆਪਾਂ ਜਿਹੜੇ ਗੋਲੇ ਗਾਲੇ ਲਿਪਦੇ ਆ, ਤੁਸੀਂ ਦੇਖੋ ਕੋਰਾ ਧਰ।
ਮੋਨੂ ਇੱਧਰ ਆ ਕੇ ਗੋਲੇ ਵਿਖਾ ਪਰ ਤੇ ਮੋਲਡਿੰਗ ਵਿਖਾ ਪਾਈ ਦੀ ਕਿੰਨੀ ਵਧੀਆ ਸਫਾਈ ਵਾਲਾ ਕੰਮ ਹੈ ਬਈ, ਮਾੜਾ ਜਿਹਾ ਵੀ ਕੋਈ ਜੋੜ ਹੈ ਨਹੀਂਗਾ, ਕੋਈ ਉੱਪਰ ਨੀਚਾ ਹੈ ਨਹੀਂਗਾ, ਸਿਸਟਮ ਬਹੁਤ ਹੀ ਵਧੀਆ ਬਣਿਆ ਹੋਇਆ।
ਹਾਂ ਹਾਂ ਹੂੰ ਹਾਂ ਹਾਂ, ਬਰੀਕੀ ਤੋਂ ਬਰੀਕੀ ਕੰਮ ਦੀ ਆਪਾਂ ਨਿਗਾਹ ਰੱਖਦੇ ਹੈਗੇ। ਐ ਹੈ ਨੀਗਾ ਵੀ ਆਪਾਂ ਯਾਰ ਅੱਜ ਕਰਕੇ ਤੇ ਆਪਾਂ ਗਾਂਹ ਚੱਲੀਏ, ਉਹ ਕੰਮ ਨਹੀਂ ਆਪਣੇ ਕੋਲੇ। ਭਾਵੇਂ ਦੀ ਟਾਈਮ ਲੱਗ ਜੇ, ਵਧੀਆ ਕੰਮ ਕਰੀਦਾ ਆਰਾਮ ਨਾਲ ਕੁਆਲਿਟੀ ਨਾਲ।
ਠੀਕ ਹੈ ਬਈ, ਓਵਰਆਲ ਨਾ ਕੰਮ ਮੈਨੂੰ ਬਹੁਤ ਵਧੀਆ ਲੱਗਿਆ ਤੁਹਾਡੇ ਘਰ ਦਾ ਨਾ, ਵੀ ਜਿੰਨਾ ਵੀ ਬਣਾਇਆ ਘੱਟ ਖਰਚੇ ਦੇ ਵਿੱਚ ਵਧੀਆ ਚੀਜ਼ ਬਣਾ ਕੇ ਤਿਆਰ ਕੀਤੀ ਹੈ, ਵੀ ਮਾਲਕ ਵੀ ਖੁਸ਼ ਹੋਏ ਆ, ਹੁਣ ਤੁਹਾਨੂੰ ਵੀ ਬਣਾ ਕੇ ਖੁਸ਼ੀ ਹੋਈ ਯਾਰ ਵੀ ਆਪਾਂ ਕੋਈ ਕੰਮ ਕਰਕੇ ਚੱਲੇ ਆ ਤਾਂ ਵਧੀਆ ਕੰਮ ਕਰਕੇ ਚੱਲੇ ਆ ਵੀ ਹਨਾ, ਵੀ ਕੱਲ ਨੂੰ ਬੰਦਾ ਵੀ ਆਪਾਂ ਨੂੰ ਯਾਦ ਰੱਖੇ।
ਹੁਣ ਆਹ ਕਿਲਿਆਂ ਦੀ ਲੁੱਕ ਦੇਣ ਵਾਲੇ ਨੇ ਸਾਰੇ ਜੋ ਵਿੰਡੇ ਤੇ ਆਪਾਂ ਵਾਧਰੇ ਕੱਢੇ ਆ, ਸਾਰੇ ਥੱਲੇ ਲਟਕ ਤੇ ਵਾਧਰੇ ਕੱਢੇ ਆ ਜੀ।
ਠੀਕ ਹੈ ਜੀ।
ਟੋਟਲ ਇਹ ਤੋਂ ਲੈ ਕੇ ਜੜ ਤਾਈਂ ਪਰੇ ਮਗਰ ਵੀ ਬਰਾਬਰ ਵੀ ਸਾਰੇ ਥੱਲੇ ਲਟਕਦੇ ਵਾਧਰੇ ਕੱਢੇ ਆ, ਜਿਵੇਂ ਪੁਰਾਣੇ ਕਿਲਿਆਂ ਟਾਈਪ ਤੇ ਹੁੰਦੇ ਸੀ ਨਾ ਥੱਲੇ ਵਾਧਰੇ, ਉਸ ਹਿਸਾਬ ਨਾਲ ਕੱਢੇ ਵੇ ਜੀ।
ਵੀ ਆਹ ਹੋ ਗਏ। ਹਾਂਜੀ ਹਾਂਜੀ, ਠੀਕ ਹੈ। ਉਹਨਾਂ ਆਹੀ ਚੀਜ਼ਾਂ ਵੀ ਉਹੀ ਹੁੰਦਾ ਜਦੋਂ ਸਿਆਣਾ ਬੰਦਾ ਕੰਮ ਕਰੇ ਨਾ, ਵੀ ਇਹੋ ਜਿਹੀ ਇਹੋ ਜਿਹੀਆਂ ਚੀਜ਼ਾਂ ਨਾ ਘਰ ਨੂੰ ਲੁੱਕ ਵਧੀਆ ਲੈ ਕੇ ਆਉਂਦੀ ਹੈ ਤੇ ਮਾੜਾ ਮਾੜਾ ਜਿਹਾ ਦੱਸਦੀ ਯਾਰ ਵੀ ਆਪਾਂ ਘਰ 'ਚ ਕੰਮ ਕਰਾਇਆ ਤੇ ਚੀਜ਼ ਵੇਖਣ 'ਚ ਵੀ ਵਧੀਆ ਲੱਗਦੀ ਹੈ, ਆਹੀ ਮੇਨ ਚੀਜ਼ ਹੁੰਦੀ ਹੈ ਨਾ। ਸੋ ਦੋਸਤੋ, ਤੁਹਾਨੂੰ ਘਰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੇ ਉਹ ਵੀ ਜ਼ਰੂਰ ਦੱਸਿਓ ਨਾ, ਵੀ ਤੁਹਾਡੇ ਸੁਝਾਅ ਨਾਲ ਹੀ ਅਸੀਂ ਚੱਲਦੇ ਹਾਂ। ਤੁਸੀਂ ਵੇਖਦੇ ਹੋ, ਸਾਨੂੰ ਦੱਸਦੇ ਹੋ ਯਾਰ ਵੀ ਘਰ 'ਚ ਆਹ ਚੀਜ਼ ਵਧੀਆ ਸੀ, ਆਹ ਚੀਜ਼ ਖਰਾਬ ਸੀ, ਜਾਂ ਸਾਨੂੰ ਇਸ ਜਗ੍ਹਾ ਤੇ ਹੋਰ ਕੰਮ ਕਰਨਾ ਚਾਹੀਦਾ। ਜਿੰਨੇ ਸੁਝਾਅ ਦੇਈ ਜਾਓਗੇ ਉਨੀ ਹੀ ਆਪਾਂ ਵਧੀਆ ਵੀਡੀਓਸ ਅੱਗੇ ਹੋਰ ਲੈ ਕੇ ਆਉਂਦੇ ਰਵਾਂਗੇ। ਤੇ ਇਸ ਕੋਠੀ ਬਾਰੇ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ, ਬਾਈ ਜੀ ਇੱਕ ਵਾਰ ਆਪਣਾ ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਹੈ ਮੇਰੇ ਭੋਲਾ ਸਿੰਘ ਜੀ, ਨੰਬਰ ਛਿਆਨਵੇਂ ਸੌ ਨੱਬੇ ਪੰਜ ਸੌ ਪੰਤਾਲੀ ਜੀ।
ਤੇ ਬਾਈ ਹੋਰਾਂ ਦਾ ਨੰਬਰ ਮੈਂ ਵਿੱਚ ਵੀ ਲਿਖ ਦੂੰਗਾ ਜੀ। ਤੇ ਬਾਈ ਹਰਵਿੰਦਰ ਜੀ ਆਪਣਾ ਵੀ ਇੱਕ ਵਾਰ ਨੰਬਰ ਬੋਲ ਦਿਓ ਜੀ।
ਨੱਬੇ ਸੱਤ ਸੌ ਇਕਾਨਵੇਂ ਤਰਾਨਵੇਂ ਸੱਤ ਸੌ ਚੁਰਾਸੀ।
ਤਾਂ ਤੁਹਾਨੂੰ ਕੋਠੀ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੈ, ਡਿਜ਼ਾਈਨ ਬਾਰੇ ਕੋਈ ਜਾਣਕਾਰੀ ਚਾਹੀਦੀ ਹੈ, ਮਟੀਰੀਅਲ ਬਾਰੇ ਜਾਂ ਖਰਚੇ ਬਾਰੇ ਕੋਈ ਜਾਣਕਾਰੀ ਚਾਹੀਦੀ ਹੈ, ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ, ਬਾਈ ਹਰਵਿੰਦਰ ਨੂੰ ਸੰਪਰਕ ਕਰ ਸਕਦੇ ਹੋ ਜਾਂ ਬਾਈ ਭੋਲੇ ਨੂੰ ਵੀ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ। ਇਹਦੇ ਨਾਲ ਹੀ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰਿਓ ਤੇ ਅਲਵਿਦਾ ਚਾਹਾਂਗੇ। ਸਤਿ ਸ੍ਰੀ ਅਕਾਲ।